ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 19, ਹਿੰਦ ਸਟੇਟ ਦਾ ਹਮਲਾ, ਭਾਗ 4। ਏਸ਼ੀਆਈ ਖੇਡਾਂ ਦੌਰਾਨ ਇੱਲਤਬਾਜ਼ੀ ਦਾ ਦੋਸ਼। ਜੀਬੀਐਸ ਸਿੱਧੂ ਝੂਠੇ ਦਸਤਾਵੇਜ਼ਾਂ ਦਾ ਹਵਾਲਾ ਦੇ ਕੇ ਅਕਾਲੀ ਦਲ ਤੇ 19 ਨਵੰਬਰ ਤੋਂ 4 ਦਸੰਬਰ ਤੱਕ ਨਵੀਂ ਦਿੱਲੀ ਵਿਖੇ ਹੋਣ ਵਾਲੀਆਂ ਏਸ਼ੀਆਈ ਖੇਡਾਂ ਵਿੱਚ ਵਿਘਨ ਪਾਉਣ ਦਾ ਐਲਾਨ ਕਰਨ ਦਾ ਝੂਠਾ ਦੋਸ਼ ਲਾਉਂਦਾ ਹੈ, ਜਦਕਿ ਅਕਾਲੀ ਦਲ ਨੇ ਹਿੰਦ ਸਰਕਾਰ ਵੱਲੋਂ ਸਿੱਖਾਂ ਨਾਲ ਕੀਤੇ ਜਾ ਰਹੇ ਅਨਿਆਂ ਤੇ ਧਰਮ ਯੁੱਧ ਮੋਰਚੇ ਦੀਆਂ ਮੰਗਾਂ ਤੋਂ ਅੰਤਰਰਾਸ਼ਟਰੀ ਭਾਈਚਾਰੇ ਨੂੰ ਜਾਣੂ ਕਰਾਉਣ ਲਈ 4 ਨਵੰਬਰ 1982 ਨੂੰ ਅੰਮ੍ਰਿਤਸਰ ਵਿਖੇ ਆਪਣੀ ਮੀਟਿੰਗ ਕਰਕੇ ਪੁਰਅਮਨ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਉਲੀਕਿਆ ਸੀ। ਇਸ ਦਾ ਐਲਾਨ ਮੋਰਚਾ ਡਿਕਟੇਟਰ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਕੀਤਾ ਸੀ, ਪਰ ਚੰਡੀਗੜ੍ਹ ਤੋਂ ਇਸ ਮੀਟਿੰਗ ਦੇ ਫੈਸਲੇ ਦੀ ਰਿਪੋਰਟ ਕਰਨ ਲਈ ਉਚੇਚੇ ਤੌਰ ਤੇ ਆਏ ਖਬਰ ਏਜੰਸੀ UNI ਦੇ ਇੱਕ ਸਿਗਰਟ ਨੋਸ਼ ਸੀਨੀਅਰ ਪੱਤਰਕਾਰ ਨੇ ਅਕਾਲੀ ਦਲ ਵੱਲੋਂ ਇਸ ਫੈਸਲੇ ਦਾ ਐਲਾਨ ਕਰਨ ਤੋਂ ਪਹਿਲਾਂ ਹੀ ਇਸ ਖਬਰ ਏਜੰਸੀ ਨੂੰ ਝੂਠੀ ਖਬਰ ਦੇ ਦਿੱਤੀ ਸੀ ਕਿ ਅਕਾਲੀ ਦਲ ਨੇ ਐਲਾਨ ਕੀਤਾ ਕਿ ਉਹ ਏਸ਼ੀਆਈ ਖੇਡਾਂ ਨਹੀਂ ਹੋਣ ਦੇਵੇਗਾ। ਅਗਲੇ ਦਿਨ ਦੀਆਂ ਅਖਬਾਰਾਂ ਨੇ ਪਹਿਲੇ ਪੰਨੇ ਤੇ ਮੋਟੀ ਸੁਰਖੀ ਹੇਠ ਇਹ ਖਬਰ ਲਾ ਦਿੱਤੀ ਸੀ। ਭਾਵੇਂ ਅਕਾਲੀ ਦਲ ਨੇ ਅਗਲੇ ਦਿਨ ਪ੍ਰੈਸ ਨੋਟ ਜਾਰੀ ਕਰਕੇ ਇਸ ਖਬਰ ਦਾ ਖੰਡਨ ਕਰ ਦਿੱਤਾ ਸੀ ਤੇ ਇਹ ਖਬਰ ਵੀ ਪ੍ਰਮੁੱਖ ਅਖਬਾਰਾਂ ਵਿੱਚ ਛਪ ਗਈ ਸੀ, ਪਰ ਰਾਅ ਦੇ ਪ੍ਰਮੁੱਖ ਵਿਸ਼ਲੇਸ਼ਣਕਾਰ ਹੋਣ ਦਾ ਦਾਅਵਾ ਕਰਨ ਵਾਲੇ ਜੀਬੀਐਸ ਸਿੱਧੂ ਨੇ ਇਸ ਸੱਚਾਈ ਨੂੰ ਸਾਹਮਣੇ ਲਿਆਉਣ ਦੀ ਥਾਂ ਉਸੇ ਝੂਠ ਤੇ ਆਪਣਾ ਵੀ ਠੱਪਾ ਠੋਕ ਦਿੱਤਾ ਹੈ, ਜਿਹੜਾ UNI ਦੇ ਪੱਤਰਕਾਰ ਵੱਲੋਂ ਫੈਲਾ ਦਿੱਤਾ ਗਿਆ ਸੀ ਤੇ ਹਿੰਦੂਤਵੀ ਫਿਰਕੂ ਸੋਚ ਨੇ ਇਸ ਨੂੰ ਸਿੱਖਾਂ ਵਿਰੁੱਧ ਵਰਤਣ ਦਾ ਹਥਿਆਰ ਬਣਾ ਲਿਆ ਸੀ। ਇਹ ਠੱਪਾ ਲਾਉਣ ਪਿੱਛੇ ਸਿੱਧੂ ਦਾ ਮਨਸ਼ਾ ਅਕਾਲੀ ਦਲ ਨੂੰ ਏਸ਼ੀਆਈ ਖੇਡਾਂ ਵਿੱਚ ਵਿਘਨ ਪਾਉਣ ਦਾ ਦੋਸ਼ੀ ਠਹਿਰਾਉਣਾ ਅਤੇ ਹਰਿਆਣੇ ਵਿੱਚ ਸਿੱਖਾਂ ਦੀ ਹੋਈ ਜ਼ਲਾਲਤ ਨੂੰ ਅਕਾਲੀ ਦਲ ਦੀ ਕਾਰਵਾਈ ਤੇ ਹੋਇਆ ਪ੍ਰਤੀਕਰਮ ਦਰਸਾਉਣਾ ਹੈ। ਅਕਾਲੀ ਦਲ ਨੇ ਏਸ਼ੀਆਈ ਖੇਡਾਂ ਸਮੇਂ ਦਿੱਲੀ ਵਿਖੇ ਗ੍ਰਿਫਤਾਰੀ ਲਈ ਸੱਤਿਆਗ੍ਰਹੀਆਂ ਦੇ ਜਥੇ ਤੋਰ ਕੇ ਰੋਸ ਪ੍ਰਦਰਸ਼ਨ ਸ਼ਾਂਤਮਈ ਰਹਿ ਕੇ ਕੀਤਾ ਸੀ, ਪਰ ਸਿੱਧੂ ਨੇ ਝੂਠ ਨੂੰ ਸੱਚ ਬਣਾਉਣ ਦੀ ਹੋੜ ਵਿੱਚ ਪੈ ਕੇ ਖੁਦ ਹੀ ਆਪਣੀ ਇਸ ਕਿਤਾਬ ਨੂੰ ਝੂਠ ਦਾ ਪੁਲੰਦਾ ਸਾਬਤ ਕਰ ਦਿੱਤਾ ਹੈ ਅਤੇ ਆਪਣੀ ਸੋਚ ਨੂੰ ਦੇਸ਼ ਭਗਤੀ ਦੇ ਜਨੂੰਨ ਨਾਲ ਗ੍ਰਹਿਣੀ ਹੋਈ ਸਿੱਖ ਵਿਰੋਧੀ ਸੋਚ ਦਾ ਧਾਰਨੀ ਹੋਣ ਦਾ ਨਾਮਣਾ ਵੀ ਖੱਟ ਲਿਆ ਹੈ। ਹਾਂ, ਇਹਨਾਂ ਖੇਡਾਂ ਦੌਰਾਨ ਕੁਝ ਖਾਲਿਸਤਾਨੀ ਸਿੱਖ ਨੌਜਵਾਨਾਂ ਨੇ ਆਪਣੇ ਤੌਰ ਤੇ ਖੇਡ ਦੇ ਮੈਦਾਨ ਵਿੱਚ ਜਾ ਕੇ ਖਾਲਿਸਤਾਨ ਦੇ ਨਾਅਰੇ ਜ਼ਰੂਰ ਲਾਏ ਸਨ, ਪਰ ਉਹਨਾਂ ਦਾ ਰੋਹ ਪ੍ਰਦਰਸ਼ਨ ਅਕਾਲੀ ਦਲ ਦੇ ਸ਼ਾਂਤਮਈ ਰੋਸ ਪ੍ਰਦਰਸ਼ਨ ਦਾ ਹਿੱਸਾ ਨਹੀਂ ਸੀ। ਭਾਵੇਂ ਅਕਾਲੀ ਦਲ ਨੇ ਇਹਨਾਂ ਨੌਜਵਾਨਾਂ ਦੀ ਵੀ ਸ਼ਲਾਘਾ ਕੀਤੀ ਸੀ। ਸਿੱਧੂ ਬਚਕਾਨਾ, ਬੇਸਮਝੀ ਤੇ ਅਣਜਾਣਪੁਣੇ ਵਾਲੀ ਗੱਲ ਕਰਦਾ ਹੋਇਆ ਅੱਗੇ ਲਿਖਦਾ ਹੈ, ਹਰਿਆਣੇ ਰਾਹੀਂ ਦਿੱਲੀ ਜਾਣ ਵਾਲੇ ਸਿੱਖਾਂ ਨਾਲ ਹਰਿਆਣਾ ਪੁਲਿਸ ਵੱਲੋਂ ਜਿਸ ਬੇਰਹਿਮੀ ਨਾਲ ਵਿਵਹਾਰ ਕੀਤਾ ਗਿਆ, ਉਸ ਦਾ ਨਤੀਜਾ ਇਹ ਹੋਇਆ ਕਿ ਹਰਚੰਦ ਸਿੰਘ ਲੌਂਗੋਵਾਲ ਨੇ ਦਸੰਬਰ 1982 ਵਿੱਚ ਸਾਬਕਾ ਸੈਨਿਕਾਂ ਦਾ ਇਜਲਾਸ ਸੱਦ ਲਿਆ। ਸਿੱਧੂ ਦਾ ਉਕਤ ਕਹਿਣਾ ਕਿ ਲੌਂਗੋਵਾਲ ਨੇ ਏਸ਼ੀਆਈ ਖੇਡਾਂ ਸਮੇਂ ਹਰਿਆਣਾ ਵਿੱਚ ਸਿੱਖਾਂ ਦੇ ਹੋਏ ਨਿਰਾਦਰ ਦੇ ਪ੍ਰਤੀਕਰਮ ਵਜੋਂ ਸਾਬਕਾ ਫੌਜੀਆਂ ਦੀ ਕਨਵੈਨਸ਼ਨ ਬੁਲਾਈ ਸੀ, ਪੂਰੀ ਤਰ੍ਹਾਂ ਬੇਤੁਕਾ ਹੈ। ਏਸ਼ੀਆਈ ਖੇਡਾਂ 19 ਨਵੰਬਰ 1982 ਨੂੰ ਸ਼ੁਰੂ ਹੋਈਆਂ, ਪਰ ਸਾਬਕਾ ਫੌਜੀਆਂ ਦੀ ਕਾਨਫਰੰਸ ਬੁਲਾਉਣ ਦਾ ਫੈਸਲਾ ਇਸ ਤੋਂ 2 ਦਿਨ ਪਹਿਲਾਂ 17 ਨਵੰਬਰ 1982 ਨੂੰ ਹੀ ਹੋ ਚੁੱਕਾ ਸੀ। ਇਸ ਦਿਨ ਮੇਜਰ ਜਨਰਲ ਮਹਿੰਦਰ ਸਿੰਘ ਤੇ ਗੁਰਬਖਸ਼ ਸਿੰਘ ਦੀ ਅਗਵਾਈ ਹੇਠ ਬਹੁਤ ਸਾਰੇ ਸਾਬਕਾ ਫੌਜੀਆਂ ਨੇ ਆਪਣੀਆਂ ਸੇਵਾਵਾਂ ਮੋਰਚਾ ਡਿਕਟੇਟਰ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸੌਂਪ ਦਿੱਤੀਆਂ ਸਨ।
ਅਸਲ ਵਿੱਚ ਜਿਉਂ-ਜਿਉਂ ਹਿੰਦ ਸਰਕਾਰ ਧਰਮ ਯੁੱਧ ਮੋਰਚੇ ਪ੍ਰਤੀ ਆਪਣਾ ਨਾਂਹਵਾਚੀ ਵਤੀਰਾ ਧਾਰਦੀ ਜਾਂਦੀ ਸੀ, ਤਿਉਂ ਤਿਉਂ ਅਕਾਲੀ ਦਲ ਮੋਰਚੇ ਦੇ ਹੱਕ ਵਿੱਚ ਲੋਕ ਰਾਏ ਦਾ ਨਿਰਮਾਣ ਕਰਨ ਲਈ ਸਖਤ ਕਦਮ ਪੁੱਟ ਰਿਹਾ ਸੀ। ਸਾਬਕਾ ਫੌਜੀ ਕਾਨਫਰੰਸ, ਸਿੱਖ ਬੁੱਧੀਜੀਵੀ ਕਾਨਫਰੰਸ, ਸਿੱਖ ਪ੍ਰਚਾਰਕਾਂ ਦੀ ਕਾਨਫਰੰਸ, ਰਾਜਨੀਤਿਕ ਪਾਰਟੀਆਂ ਦੀ ਕਾਨਫਰੰਸ ਆਦਿ ਕਾਨਫਰੰਸਾਂ ਲੋਕ ਰਾਏ ਦੇ ਨਿਰਮਾਣ ਦੇ ਕਦਮ ਸਨ ਅਤੇ 4 ਅਪ੍ਰੈਲ 1983 ਦਾ ਰਸਤਾ ਰੋਕੋ, 17 ਜੂਨ 1983 ਦਾ ਰੇਲ ਰੋਕੋ, 29 ਅਗਸਤ 1983 ਦਾ ਕੰਮ ਰੋਕੋ ਆਦਿ ਐਕਸ਼ਨ ਤੇ ਮਰਜੀਵੜਿਆਂ ਦੀ ਭਰਤੀ ਹਿੰਦ ਸਰਕਾਰ ਤੇ ਧਰਮ ਯੁੱਧ ਮੋਰਚੇ ਦੀਆਂ ਮੰਗਾਂ ਮਨਵਾਉਣ ਲਈ ਦਬਾਅ ਬਣਾਉਣ ਦੇ ਕਦਮ ਹੀ ਸਨ। ਅਕਾਲੀ ਦਲ ਨੇ ਧਰਮ ਯੁੱਧ ਮੋਰਚਾ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਲਈ ਲਾਇਆ ਸੀ, ਪਰ ਸਰਕਾਰ ਇਸ ਮਤੇ ਦੀਆਂ ਧਾਰਮਿਕ ਮੰਗਾਂ ਨੂੰ ਵੀ ਮੰਨਣ ਨੂੰ ਤਿਆਰ ਨਹੀਂ ਸੀ। ਉਸਨੇ ਬੇਤੁਕੇ ਬਹਾਨੇ ਬਣਾ ਕੇ ਨਾਂਹਵਾਚੀ ਵਤੀਰਾ ਧਾਰਨ ਕੀਤਾ ਹੋਇਆ ਸੀ। ਮੋਰਚਾ ਵੀ ਇਕੱਲੇ ਅਕਾਲੀ ਦਲ ਦਾ ਨਾ ਰਹਿ ਕੇ ਪੰਥਕ ਸੁਰ ਧਾਰਨ ਕਰ ਗਿਆ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਸਮੁੱਚੇ ਪੰਥ ਦਾ ਕੇਂਦਰ ਬਿੰਦੂ ਬਣ ਚੁੱਕਾ ਸੀ ਅਤੇ ਅਨੰਦਪੁਰ ਸਾਹਿਬ ਦੇ ਮਤੇ ਦੀ ਸੰਪੂਰਨ ਪ੍ਰਾਪਤੀ ਤੱਕ ਮੋਰਚਾ ਜਾਰੀ ਰੱਖਣ ਲਈ ਦ੍ਰਿੜ ਸੰਕਲਪ ਸੀ। ਕੁਰਬਾਨੀ ਵੀ ਬਹੁਤ ਵੱਡੀ ਹੋ ਚੁੱਕੀ ਸੀ ਤੇ ਸਿਰਫ ਜੇਲ੍ਹਾਂ ਕੱਟਣ ਤੱਕ ਹੀ ਸੀਮਿਤ ਨਹੀਂ ਸੀ ਰਹੀ। ਜੇਲ੍ਹਾਂ ਵਿੱਚ ਇਲਾਜ ਖੁਣੋਂ ਬਹੁਤ ਸਾਰੇ ਸਿੰਘਾਂ ਦੀਆਂ ਸ਼ਹੀਦੀਆਂ ਹੋ ਗਈਆਂ ਸਨ। ਤਰਨਤਾਰਨ ਰੇਲਵੇ ਫਾਟਕ ਤੇ ਵਾਪਰਿਆ 34 ਸਿੰਘਾਂ ਦੀ ਸ਼ਹੀਦੀ ਦਾ ਸਾਕਾ ਤੇ ਇਹਨਾਂ ਸ਼ਹੀਦਾਂ ਦੇ ਅਸਥ ਲੈ ਕੇ ਸੰਸਦ ਸਾਹਮਣੇ ਆਪਣੇ ਪੰਥਕ ਮਾਰਚ ਤੇ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ ਬਾਬਾ ਜੰਗ ਸਿੰਘ ਕਰਨਾਲ ਸਮੇਤ 4 ਸਿੰਘਾਂ ਦੀ ਹੋਈ ਸ਼ਹੀਦੀ ਦਾ ਸਾਕਾ ਬਹੁਤ ਵੱਡੇ ਸਾਕੇ ਸਨ। ਅਨੇਕਾਂ ਸਿੰਘਾਂ ਨੂੰ ਪੁਲਿਸ ਨੇ ਗੈਰ ਕਾਨੂੰਨੀ ਹਿਰਾਸਤ ਵਿੱਚ ਕੋਹ ਕੋਹ ਕੇ ਸ਼ਹੀਦ ਕਰਨ ਮਗਰੋਂ ਪੁਲਿਸ ਮੁਕਾਬਲੇ ਦੇ ਡਰਾਮੇ ਕਰਨੇ ਸ਼ੁਰੂ ਕਰ ਦਿੱਤੇ ਸਨ। ਖਾਲਸਾ ਪੰਥ ਵਿੱਚ ਸਰਕਾਰ ਵਿਰੁੱਧ ਵੱਡਾ ਰੋਹ ਅਤੇ ਗੁੱਸਾ ਪੈਦਾ ਹੋ ਚੁੱਕਾ ਸੀ, ਜਿਹੜਾ ਵੱਡੀ ਪ੍ਰਾਪਤੀ ਤੋਂ ਬਿਨਾਂ ਠੰਡਾ ਹੋ ਹੀ ਨਹੀਂ ਸੀ ਸਕਦਾ। ਅਕਾਲੀ ਦਲ ਭਾਵੇਂ ਲੈ ਦੇ ਕੇ ਸਮਝੌਤਾ ਕਰਨ ਦੀ ਸੋਚ ਰੱਖਦਾ ਵੀ ਸੀ, ਪਰ ਸਿੱਖ ਕੌਮ ਨਾਲ ਵੈਰ ਭਾਵਨਾ, ਈਰਖਾ ਤੇ ਵਿਰੋਧ ਪਾਲੀ ਬੈਠੀ ਇੰਦਰਾ ਗਾਂਧੀ ਅਕਾਲੀ ਦਲ ਦੀ ਇਸ ਭਾਵਨਾ ਦੀ ਵੀ ਭੋਰਾ ਕਦਰ ਨਹੀਂ ਸੀ ਕਰਦੀ। ਇੰਦਰਾ ਸਰਕਾਰ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਨੂੰ ਵਿਦੇਸ਼ੀ ਤਾਕਤਾਂ ਦੀ ਸ਼ਹਿ ਤੇ ਸਿੱਖਾਂ ਤੋਂ ਪੈਦਾ ਹੋਏ ਖਤਰੇ ਦੀ ਦੁਹਾਈ ਦੇਣ ਲੱਗ ਪਈ ਸੀ। ਭਾਰਤੀ ਖੁਫੀਆ ਏਜੰਸੀਆਂ ਨੂੰ ਇਸ ਖਤਰੇ ਦੀ ਪੁਸ਼ਟੀ ਕਰਨ ਦਾ ਕੰਮ ਸੌਂਪ ਦਿੱਤਾ ਗਿਆ ਸੀ। ਭਾਰਤੀ ਮੀਡੀਆ ਨੇ ਖੁਫੀਆ ਏਜੰਸੀਆਂ ਵੱਲੋਂ ਲੁਕਵੇਂ ਤਰੀਕੇ ਨਾਲ ਪਲਾਂਟ ਕੀਤੀਆਂ ਜਾ ਰਹੀਆਂ ਕੂੜ ਕਹਾਣੀਆਂ ਨੂੰ ਸੱਚ ਮੰਨ ਕੇ ਤੇ ਦੇਸ਼ ਸੇਵਾ ਸਮਝ ਕੇ ਪ੍ਰਚਾਰਨ ਤੇ ਪ੍ਰਸਾਰਨ ਵਿੱਚ ਪੂਰਾ ਤਾਨ ਲਾ ਦਿੱਤਾ ਸੀ। ਆਪਣੇ ਆਪ ਨੂੰ ਪੰਥ ਦੀ ਨੁਮਾਇੰਦਾ ਵਾਹਦ ਅਤੇ ਸ਼ਹੀਦਾਂ ਦੀ ਜਥੇਬੰਦੀ ਹੋਣ ਦਾ ਦਾਅਵਾ ਕਰਨ ਵਾਲਾ ਅਕਾਲੀ ਦਲ ਫਸ ਚੁੱਕਾ ਸੀ ਅਤੇ ਸਰਕਾਰੀ ਕੂੜ ਪ੍ਰਚਾਰ ਤੋਂ ਪ੍ਰਭਾਵਿਤ ਹੋ ਚੁੱਕੀਆਂ ਵਿਰੋਧੀ ਸਿਆਸੀ ਪਾਰਟੀਆਂ ਨੇ ਵੀ ਅਕਾਲੀ ਦਲ ਦੀ ਹਾਮੀ ਭਰਨੀ ਛੱਡ ਦਿੱਤੀ ਸੀ। ਅਕਾਲੀ ਦਲ ਦੇ ਆਗੂਆਂ ਵਿੱਚ ਖਾਲਸਾਈ ਸੁਰ ਨਾਲ ਵਿਚਰਨ ਦਾ ਤਾਨ ਨਹੀਂ ਸੀ ਤੇ ਇੰਦਰਾ ਸਰਕਾਰ ਉਸ ਦਾ ਸਿਆਸੀ ਵਕਾਰ ਮਿੱਟੀ ਵਿੱਚ ਮਿਲਾਉਣ ਲਈ ਤੁਲ ਚੁੱਕੀ ਸੀ। ਸੰਤ ਜਰਨੈਲ ਸਿੰਘ ਖਾਲਸਾਈ ਸੁਰ ਨਾਲ ਜੀਣ, ਥੀਣ, ਵਿਚਰਨ ਤੇ ਮਰਨ ਲਈ ਦ੍ਰਿੜ ਸੀ ਤੇ ਅਕਾਲੀ ਆਗੂਆਂ ਦੇ ਸਲਾਹਕਾਰ ਬਣੇ ਕੁਲਦੀਪ ਨਈਅਰ ਵਰਗੇ ਜਨੂੰਨੀ ਤੇ ਫਿਰਕੂ ਸੋਚ ਦੇ ਧਾਰਨੀ ਉਸ ਨੂੰ ਦੇਸ਼ ਲਈ ਖਤਰਾ ਸਮਝਦੇ ਸਨ। ਉਸ ਨੂੰ ਅਕਾਲੀ ਦਲ ਦੇ ਰਾਹ ਦਾ ਅੜਿੱਕਾ ਦੱਸ ਕੇ ਅਕਾਲੀ ਆਗੂਆਂ ਦੇ ਕੰਨ ਭਰਨੇ ਇਹਨਾਂ ਦਾ ਰਾਜਸੀ ਮਨੋਰਥ ਸੀ ਅਤੇ ਖਾਲਸਾਈ ਸੁਰ ਤੋਂ ਹੀਣੇ, ਦੁਵਿਧਾ ਗ੍ਰਸਤ ਅਤੇ ਸੱਤਾ ਦੀ ਲਾਲਸਾ ਵਿੱਚ ਲਲਚਾਉਂਦੇ ਅਕਾਲੀ ਆਗੂ ਇਹਨਾਂ ਸਲਾਹਕਾਰਾਂ ਦੀ ਵਿਸ਼ੈਲੀ ਸਲਾਹ ਨਾਲ ਡੰਗੇ ਗਏ ਸਨ। ਅਰਦਾਸ ਤੇ ਪਹਿਰਾ ਦੇਣਾ, ਪੰਥ ਨਾਲ ਕੀਤਾ ਕੌਲ ਪਾਲਣਾ ਤੇ ਨਈਅਰ ਵਰਗਿਆਂ ਦੀ ਨੀਅਤ ਨੂੰ ਪਛਾਣਨਾ ਇਹਨਾਂ ਦੇ ਵੱਸ ਦੀ ਗੱਲ ਨਹੀਂ ਸੀ। ਸੰਤ ਜਰਨੈਲ ਸਿੰਘ ਨੂੰ ਆਪਣੇ ਰਾਹ ਤੋਂ ਹਟਾਉਣ ਦੀ ਝਾਕ ਵਿੱਚ ਫਸ ਚੁੱਕੇ ਅਕਾਲੀ ਆਗੂ ਧਰਮ ਯੁੱਧ ਮੋਰਚਾ ਸ਼ੁਰੂ ਕਰਨ ਸਮੇਂ ਕੀਤੀ ਹੋਈ ਅਰਦਾਸ ਦੀ ਵੀ ਪਾਲਣਾ ਨਹੀਂ ਸਨ ਕਰ ਰਹੇ ਅਤੇ ਸਿੱਖਾਂ ਦੀਆਂ ਦੁਸ਼ਮਣ ਸਿਆਸੀ ਪਾਰਟੀਆਂ ਦੇ ਢਹੇ ਚੜ੍ਹ ਚੁੱਕੇ ਸਨ।
ਸਵਰਨ ਸਿੰਘ ਉਸੇ ਪਾਰਟੀ ਦੀ ਸਾਜ਼ਿਸ਼ ਦੇ ਸਾਜ਼ਿਸ਼ ਘਾੜਿਆਂ ਦਾ ਸਾਥੀ ਸੀ, ਜਿਹੜੇ ਸਿੱਖ ਕੌਮ ਨਾਲ ਸਦੀਆਂ ਦਾ ਵੈਰ ਕੱਢਣ ਲਈ ਦਰਬਾਰ ਸਾਹਿਬ ਤੇ ਪੂਰੀ ਫੌਜੀ ਤਾਕਤ ਨਾਲ ਬੇਰਹਿਮ ਹਮਲਾ ਕਰਨ ਦੀ ਵਿਉਂਤਬੰਦੀ ਕਰ ਰਹੇ ਸਨ ਅਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਮੇਤ ਅਣਖੀਲੇ ਸਿੱਖ ਆਗੂਆਂ ਨੂੰ ਖਤਮ ਕਰਕੇ ਸਿੱਖ ਕੌਮ ਨੂੰ ਆਗੂ ਰਹਿਤ ਕਰਨਾ ਉਹਨਾਂ ਦਾ ਮੁੱਖ ਨਿਸ਼ਾਨਾ ਸੀ। ਇਹ ਸਾਜ਼ਿਸ਼ ਘਾੜੇ ਸਿੱਖਾਂ ਤੇ ਘੋਰ ਭਿਆਨਕ ਘੱਲੂਘਾਰਾ ਕਰਕੇ ਹਿੰਦ ਸਟੇਟ ਦੀ ਜਿੱਤ ਦਾ ਡੰਕਾ ਵਜਾਉਣਾ ਚਾਹੁੰਦੇ ਸਨ ਤੇ ਸਿੱਖ ਕੌਮ ਨੂੰ ਸਦਾ ਲਈ ਗੁਲਾਮ ਰੱਖਣ ਦੀ ਠਾਣੀ ਬੈਠੇ ਸਨ। ਸਵਰਨ ਸਿੰਘ ਗੁਲਾਮ ਪ੍ਰਵਿਰਤੀ ਦਾ ਧਾਰਨੀ ਰਾਸ਼ਟਰਵਾਦੀ ਕਾਂਗਰਸੀ ਸੀ। ਉਸ ਦਾ ਸਰੂਪ ਬੇਸ਼ੱਕ ਸਿੱਖਾਂ ਵਾਲਾ ਸੀ, ਪਰ ਉਹ ਸਿੱਖੀ ਜਜ਼ਬੇ ਤੋਂ ਪੂਰੀ ਤਰ੍ਹਾਂ ਹੀਣਾ ਸੀ। ਉਸ ਵੱਲੋਂ ਅਕਾਲੀ ਆਗੂਆਂ ਤੇ ਸੰਤ ਜਰਨੈਲ ਸਿੰਘ ਨਾਲ ਗੱਲਬਾਤ ਦਾ ਰਚਿਆ ਗਿਆ ਅਡੰਬਰ ਨਿਰਾ ਛਲਾਵਾ ਸੀ। ਸਿੱਧੂ ਅਕਾਲੀ ਦਲ ਤੇ ਸਰਕਾਰ ਵਿੱਚ ਆਪਣੇ ਰਿਸ਼ਤੇਦਾਰ ਸਵਰਨ ਸਿੰਘ ਦੁਆਰਾ ਸਮਝੌਤਾ ਕਰਾਉਣ ਦਾ ਜੋ ਪ੍ਰਚਾਰ ਕਰਦਾ, ਉਸ ਵਿੱਚ ਭੋਰਾ ਵੀ ਸੱਚਾਈ ਨਹੀਂ। ਅਸਲ ਵਿੱਚ ਇਹ ਪ੍ਰਚਾਰ ਸਿੱਖ ਵਿਰੋਧੀ ਮੀਡੀਆ ਦਾ ਨਿਰੋਲ ਕੂੜ ਪ੍ਰਚਾਰ ਸੀ, ਜਿਸ ਦਾ ਮੰਤਵ ਸਰਕਾਰ ਵੱਲੋਂ ਸਿੱਖ ਕੌਮ ਤੇ ਕੀਤੇ ਜਾਣ ਵਾਲੇ ਜ਼ੁਲਮ ਨੂੰ ਜਾਇਜ਼ ਠਹਿਰਾਉਣਾ ਸੀ। ਜਦੋਂ ਵੀ ਅਕਾਲੀ ਆਗੂਆਂ ਤੇ ਸਰਕਾਰ ਵਿੱਚ ਗੱਲਬਾਤ ਹੁੰਦੀ ਸੀ, ਮੀਡੀਆ ਵਿੱਚ ਸਮਝੌਤਾ ਹੋ ਜਾਣ ਦੀਆਂ ਅਫਵਾਹਾਂ ਉਡਾਈਆਂ ਜਾਂਦੀਆਂ ਸਨ ਅਤੇ ਫਿਰ ਗੱਲਬਾਤ ਨੂੰ ਸਿਰੇ ਨਾ ਚੜ੍ਹਨ ਦਾ ਦੋਸ਼ੀ ਅਕਾਲੀ ਆਗੂਆਂ ਨੂੰ ਗਰਦਾਨ ਦਿੱਤਾ ਜਾਂਦਾ ਸੀ। ਉਹਨਾਂ ਸਿਰ ਆਏ ਦਿਨ ਮੰਗਾਂ ਵਿੱਚ ਵਾਧਾ ਕਰਨ ਤੇ ਗੁਆਂਢੀ ਰਾਜਾਂ ਦੇ ਹਿੱਤਾਂ ਨੂੰ ਕੋਈ ਮਹੱਤਵ ਨਾ ਦੇਣ ਦਾ ਦੋਸ਼ ਮੜ੍ਹ ਦਿੱਤਾ ਜਾਂਦਾ ਸੀ। ਜੇਕਰ ਸਵਰਨ ਸਿੰਘ ਨੇ ਸੱਚਮੁੱਚ ਹੀ ਸਮਝੌਤਾ ਕਰਾਉਣ ਦਾ ਕੋਈ ਸੰਜੀਦਾ ਯਤਨ ਕੀਤਾ ਹੁੰਦਾ ਤੇ ਸਰਕਾਰ ਉਸ ਦੇ ਸਮਝੌਤਾ ਫਾਰਮੂਲੇ ਨੂੰ ਮੰਨ ਲੈਣ ਤੋਂ ਬਾਅਦ ਮੁੱਕਰੀ ਹੁੰਦੀ, ਤਾਂ ਜ਼ਰੂਰ ਇਸ ਬਾਰੇ ਪ੍ਰੈਸ ਰਾਹੀਂ ਜਾਂ ਆਪਣੀ ਕਿਸੇ ਲਿਖਤ ਰਾਹੀਂ ਇਸ ਦਾ ਜ਼ਿਕਰ ਕਰਦਾ, ਪਰ ਉਸਨੇ ਅਜਿਹਾ ਬਿਲਕੁਲ ਹੀ ਨਹੀਂ ਸੀ ਕੀਤਾ। ਉਸ ਵੱਲੋਂ ਸਮਝੌਤਾ ਕਰਾਉਣ ਲਈ ਕੀਤੇ ਯਤਨਾਂ ਤੇ ਸਮਝੌਤਾ ਹੋ ਜਾਣ ਦੀਆਂ ਕਿਆਸ ਅਰਾਈਆਂ ਦੀਆਂ ਅਫਵਾਹਾਂ ਸਿਰਫ ਅਖਬਾਰਾਂ ਤੱਕ ਹੀ ਸੀਮਤ ਸਨ। ਸਿੱਧੂ ਅਕਾਲੀ ਆਗੂਆਂ ਤੇ ਸਰਕਾਰ ਵਿੱਚ ਹੋਈ ਗੱਲਬਾਤ ਦੀ ਅਸਫਲਤਾ ਬਾਰੇ ਕੁਲਦੀਪ ਨਈਅਰ ਅਤੇ ਮਾਰਕ ਟੱਲੀ ਤੇ ਸਤੀਸ਼ ਜੈਕਬ ਦੀਆਂ ਕਿਤਾਬਾਂ ਵਿੱਚੋਂ ਜੋ ਹਵਾਲੇ ਦਿੰਦਾ ਉਹ ਸੱਚੇ ਨਹੀਂ। ਉਹ ਜਾਂ ਤਾਂ ਮਨ ਘੜਤ ਹਨ ਤੇ ਜਾਂ ਫਿਰ ਟਪਲਾ ਖਾ ਕੇ ਲਿਖੇ ਹੋਏ ਹਨ। ਪੀਲੀ ਪੱਤਰਕਾਰੀ ਦਾ ਘੜਨਹਾਰਾ ਕੁਲਦੀਪ ਨਈਅਰ ਤਾਂ ਮਿੱਥ ਕੇ ਝੂਠਾ ਬਿਰਤਾਂਤ ਸਿਰਜਣ ਤੇ ਗੱਪਾਂ ਮਾਰਨ ਦਾ ਆਦੀ ਸੀ। ਮਾਰਕ ਟੱਲੀ ਤੇ ਸਤੀਸ਼ ਜੈਕਬ ਵੀ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਵੱਲੋਂ ਤਿੰਨ ਧਿਰੀ ਗੱਲਬਾਤ ਬਾਰੇ ਦੱਸੀ ਗੱਲ ਨੂੰ ਆਪਣੀ ਕਿਤਾਬ ਵਿੱਚ ਲਿਖਣ ਲੱਗਿਆਂ ਟਪਲਾ ਖਾ ਗਏ ਹਨ। ਉਹ ਲਿਖਦੇ ਹਨ, ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਨੇ ਸਾਨੂੰ ਦੱਸਿਆ, ਜੇ ਸਰਕਾਰ ਕਿਸੇ ਟ੍ਰਿਬਿਊਨਲ ਦੇ ਫੈਸਲੇ ਕਰਨ ਤੱਕ ਪੰਜਾਬ ਨੂੰ ਓਨਾ ਦਰਿਆਈ ਪਾਣੀ ਵਰਤ ਜਾਣ ਦੀ ਇਜਾਜ਼ਤ ਦੇ ਦਿੰਦੀ ਜਿੰਨਾ ਉਹ ਉਸ ਸਮੇਂ ਵਰਤ ਰਿਹਾ ਸੀ, ਤਾਂ ਗੱਲ ਨਿਬੜ ਜਾਣੀ ਸੀ। ਸਿੱਧੂ ਬਿਨਾਂ ਸੱਚਾਈ ਜਾਣਨ ਅਤੇ ਪੁਣਛਾਣ ਕਰਨ ਦੇ ਇਸ ਗੱਲ ਨੂੰ ਸੱਚ ਮੰਨ ਲੈਂਦਾ ਹੈ, ਜਦਕਿ ਕਾਮਰੇਡ ਸੁਰਜੀਤ ਨੇ ਇਹ ਗੱਲ ਪੰਜਾਬ ਬਾਰੇ ਨਹੀਂ, ਹਰਿਆਣੇ ਬਾਰੇ ਕਹੀ ਸੀ। ਉਸਨੇ ਕਿਹਾ ਸੀ, ਹਰਿਆਣਾ ਉਸ ਵੇਲੇ ਜਿੰਨਾ ਪਾਣੀ ਵਰਤਦਾ ਸੀ ਓਨਾ ਉਸ ਨੂੰ ਜਾਂਦਾ ਰਹਿੰਦਾ, ਤਾਂ ਹੋ ਸਕਦਾ ਅਕਾਲੀ ਆਗੂ ਨਵਾਂ ਫੈਸਲਾ ਹੋਣ ਤੱਕ ਇਸ ਨੂੰ ਮੰਨ ਲੈਂਦੇ। ਰਿਪੇਰੀਅਨ ਕਾਨੂੰਨ ਦੀ ਉਲੰਘਣਾ ਅਤੇ ਧੱਕੇਸ਼ਾਹੀ ਕਰਕੇ ਪੰਜਾਬ ਦੇ ਦਰਿਆਈ ਪਾਣੀਆਂ ਦੀ ਮਾਲਕੀ ਨੂੰ ਪੰਜਾਬ ਤੋਂ ਖੋਹਣਾ ਤੇ ਹਰਿਆਣਾ ਨੂੰ ਦੇਣਾ ਅਕਾਲੀ ਆਗੂ ਕਦਾਚਿਤ ਪ੍ਰਵਾਨ ਨਹੀਂ ਸੀ ਕਰ ਸਕਦੇ। ਇੰਦਰਾ ਗਾਂਧੀ ਪੰਜਾਬ ਨਾਲ ਇਹ ਧੱਕਾ ਕਰਨ ਤੇ ਤੁਲੀ ਹੋਈ ਸੀ। ਉਸਨੇ ਮੁੱਖ ਮੰਤਰੀ ਦਰਬਾਰਾ ਸਿੰਘ ਤੇ ਦਬਾਅ ਪਾ ਕੇ ਬਾਦਲ ਸਰਕਾਰ ਵੱਲੋਂ ਸੁਪਰੀਮ ਕੋਰਟ ਵਿੱਚ ਦਾਇਰ ਕੀਤੀ ਰਿਟ ਵੀ ਵਾਪਸ ਕਰਵਾ ਦਿੱਤੀ ਤੇ ਸਤਲੁਜ ਜਮਨਾ ਲਿੰਕ ਨਹਿਰ ਦਾ ਟੱਕ ਵੀ ਲਾ ਦਿੱਤਾ ਸੀ। ਉਹ ਹੁਣ ਇਸ ਤੋਂ ਪਿੱਛੇ ਹਟਣ ਨੂੰ ਤਿਆਰ ਨਹੀਂ ਸੀ ਤੇ ਅਕਾਲੀ ਆਗੂ ਉਸ ਵੱਲੋਂ ਲਾਏ ਹੋਰ ਲਾਰਿਆਂ ਨਾਲ ਸੰਤੁਸ਼ਟ ਨਹੀਂ ਸਨ। ਇਸ ਦੀ ਪੁਸ਼ਟੀ ਕੇਂਦਰੀ ਗ੍ਰਹਿ ਮੰਤਰੀ ਵੱਲੋਂ 28 ਫਰਵਰੀ 1984 ਨੂੰ ਪਾਰਲੀਮੈਂਟ ਵਿੱਚ ਪੰਜਾਬ ਦੇ ਹਾਲਾਤਾਂ ਬਾਰੇ ਹੋਈ ਬਹਿਸ ਤੇ ਦਿੱਤੇ ਬਿਆਨ ਤੋਂ ਹੁੰਦੀ ਹੈ। ਕੁਲਦੀਪ ਨਈਅਰ ਦੇ ਦਾਅਵੇ ਅਨੁਸਾਰ, ਜਿਸ ਦਾ ਹਵਾਲਾ ਸਿੱਧੂ ਦਿੰਦਾ ਹੈ, ਅਕਾਲੀ ਦਲ ਨੇ ਚੰਡੀਗੜ੍ਹ ਦੀ ਵੰਡ ਕਦੇ ਵੀ ਪ੍ਰਵਾਨ ਨਹੀਂ ਸੀ ਕੀਤੀ।
ਕੁਲਦੀਪ ਨਈਅਰ ਦਾ ਇਹ ਕਹਿਣਾ, ਤਤਕਾਲੀ ਗ੍ਰਹਿ ਮੰਤਰੀ ਨਰਸਿਮਹਾ ਰਾਓ ਨੇ ਸਾਨੂੰ ਪੰਜਾਬ ਗਰੁੱਪ ਵਾਲਿਆਂ ਨੂੰ ਬੁਲਾਇਆ ਸੀ ਤਾਂ ਜੋ ਅਸੀਂ ਅਕਾਲੀ ਆਗੂਆਂ ਨੂੰ ਚੰਡੀਗੜ੍ਹ ਦੀ ਵੰਡ ਲਈ ਰਾਜ਼ੀ ਕਰ ਲਈਏ। ਚੰਡੀਗੜ੍ਹ ਦੀ ਵੰਡ ਬਾਰੇ ਅਸੀਂ ਅਕਾਲੀ ਆਗੂਆਂ ਨੂੰ ਮਨਾਉਣ ਵਿੱਚ ਕਾਮਯਾਬ ਵੀ ਹੋ ਗਏ, ਪਰ ਅਜੀਬ ਗੱਲ ਇਹ ਹੋਈ ਕਿ ਅਕਾਲੀਆਂ ਦੀ ਰਜ਼ਾਮੰਦੀ ਦੀ ਜਾਣਕਾਰੀ ਦੇਣ ਲਈ ਸਾਨੂੰ ਨਾ ਤਾਂ ਨਰਸਿਮਹਾ ਰਾਓ ਨਾਲ ਮੁਲਾਕਾਤ ਦਾ ਸਮਾਂ ਹੀ ਦਿੱਤਾ ਗਿਆ ਤੇ ਨਾ ਹੀ ਫੋਨ ਰਾਹੀਂ ਉਹਨਾਂ ਤੱਕ ਇਹ ਸੰਦੇਸ਼ ਪਹੁੰਚਾ ਸਕੇ। ਸਾਫ਼ ਤੌਰ ਤੇ ਉਹ ਮਿਲ ਹੀ ਨਹੀਂ ਸੀ ਰਹੇ। ਇਸ ਲਈ ਅਸੀਂ ਸਮਝ ਗਏ ਕਿ ਦਾਲ ਵਿੱਚ ਕੁਝ ਕਾਲਾ ਹੈ। ਨਈਅਰ ਦਾ ਇਹ ਬਿਆਨ ਵੀ ਨਿਰੋਲ ਗੱਪ ਹੈ। ਅਸਲ ਵਿੱਚ ਅਕਾਲੀ ਆਗੂਆਂ ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਸੁਰਜੀਤ ਸਿੰਘ ਬਰਨਾਲਾ ਨਾਲ ਆਖਰੀ ਗੇੜ ਦੀ ਗੁਪਤ ਮੀਟਿੰਗ 26 ਮਈ 1984 ਨੂੰ ਕੇਂਦਰੀ ਮੰਤਰੀ ਮੰਡਲ ਦੇ ਮੰਤਰੀਆਂ ਪੀਵੀ ਨਰਸਿਮਹਾ ਰਾਓ, ਪ੍ਰਣਬ ਮੁਖਰਜੀ ਤੇ ਪੀ ਸ਼ਿਵ ਸ਼ੰਕਰ ਨਾਲ ਹੋਈ ਸੀ। ਇਸ ਮੀਟਿੰਗ ਵਿੱਚ ਅਕਾਲੀ ਆਗੂਆਂ ਨੇ ਸੰਤ ਜਰਨੈਲ ਸਿੰਘ ਨੂੰ ਫੌਜੀ ਕਾਰਵਾਈ ਕਰਕੇ ਦਰਬਾਰ ਸਾਹਿਬ ਚੋਂ ਕੱਢਣ ਲਈ ਹਰੀ ਝੰਡੀ ਦੇ ਦਿੱਤੀ ਸੀ। ਇਸ ਦੀ ਪੁਸ਼ਟੀ ਕਸ਼ਮੀਰੀ ਸਿੱਖ ਆਗੂ ਸੰਤ ਸਿੰਘ ਤੇਗ ਦੀ ਉਸ ਇੰਟਰਵਿਊ ਤੋਂ ਹੁੰਦੀ ਹੈ, ਜਿਸ ਵਿੱਚ ਉਹ ਜਥੇਦਾਰ ਟੌਹੜਾ ਤੇ ਲੌਂਗੋਵਾਲ ਦੀ ਇੰਦਰਾ ਗਾਂਧੀ ਨਾਲ ਫੋਨ ਤੇ ਫੌਜੀ ਹਮਲੇ ਦਾ ਸੱਦਾ ਦਿੰਦੀ ਗੱਲਬਾਤ ਸੁਣਨ ਦਾ ਦਾਅਵਾ ਕਰਦਾ ਹੈ। ਹਾਂ, ਇਹ ਹੋ ਸਕਦਾ ਕਿ ਅਕਾਲੀ ਆਗੂਆਂ ਨੂੰ ਅੰਦਾਜ਼ਾ ਹੀ ਨਾ ਹੋਵੇ ਕਿ ਉਹਨਾਂ ਦੀ ਇਹ ਹਰੀ ਝੰਡੀ ਵੱਡੀ ਤਬਾਹੀ ਦਾ ਕਾਰਨ ਬਣ ਸਕਦੀ ਹੈ। ਉਹ ਤਾਂ ਸਮਝਦੇ ਸਨ ਕਿ ਸੰਤ ਜਰਨੈਲ ਸਿੰਘ ਫੌਜ ਨੂੰ ਵੇਖ ਕੇ ਆਤਮ ਸਮਰਪਣ ਕਰ ਦੇਵੇਗਾ। ਹਿੰਦ ਸਰਕਾਰ ਵੀ ਉਸ ਨੂੰ ਜਿੰਦਾ ਫੜਨ ਜਾਂ ਮਾਰ ਮੁਕਾਉਣਾ ਫੌਜ ਦੀ ਪਲਾਂ ਦੀ ਖੇਡ ਸਮਝਦੀ ਸੀ, ਪਰ ਸੰਤ ਜਰਨੈਲ ਸਿੰਘ ਫੌਜ ਨੂੰ ਲੋਹੇ ਦੇ ਚਣੇ ਚਬਾਉਣ ਤੇ ਆਖਰੀ ਸਾਹ ਤੱਕ ਲੜਨ ਲਈ ਦ੍ਰਿੜ ਸੰਕਲਪ ਸੀ। ਉਸਨੇ ਅਸਾਮੀ ਜੰਗ ਲੜਦਿਆਂ ਅਜਿਹਾ ਕਰਕੇ ਅਤੇ ਸ਼ਹੀਦ ਹੋ ਕੇ ਸੁਨਹਿਰੀ ਇਤਿਹਾਸ ਸਿਰਜ ਦਿੱਤਾ ਸੀ। 22 ਸਤੰਬਰ 1981 ਤੋਂ ਲੈ ਕੇ 26 ਮਈ 1984 ਤੱਕ ਸਰਕਾਰ ਨੇ ਅਕਾਲੀ ਆਗੂਆਂ ਨਾਲ 26 ਵਾਰ ਗੱਲਬਾਤ ਕੀਤੀ ਸੀ। ਚਾਰ ਵਾਰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਖੁਦ, ਤਿੰਨ ਵਾਰ ਕੇਂਦਰੀ ਮੰਤਰੀ ਮੰਡਲ ਦੇ ਮੰਤਰੀਆਂ PV Narasimha Rao, PC Sethi, R Venkataraman, Shiv Shankar, TN Chaturvedi ਨੇ ਗੱਲਬਾਤ ਵਿੱਚ ਹਿੱਸਾ ਲਿਆ ਸੀ। 9 ਵਾਰ ਗੁਪਤ ਗੱਲਬਾਤ ਕੀਤੀ ਗਈ ਸੀ ਤੇ 10 ਵਾਰ ਸਰਕਾਰ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਸ਼ਾਮਲ ਕਰਕੇ ਤਿੰਨ ਧਿਰੀ ਗੱਲਬਾਤ ਹੋਈ ਸੀ। ਤਿੰਨ ਧਿਰੀ ਗੱਲਬਾਤ ਦੀ ਵਿਉਂਤ ਸਰਕਾਰ ਨੇ ਅਕਾਲੀ ਦਲ ਨਾਲੋਂ ਵਿਰੋਧੀ ਪਾਰਟੀਆਂ ਦਾ ਸਮਰਥਨ ਤੋੜਨ ਲਈ ਹੀ ਸ਼ੁਰੂ ਕੀਤੀ ਸੀ। ਧਰਮਯੁੱਧ ਮੋਰਚੇ ਦੇ ਸ਼ੁਰੂ ਵਿੱਚ ਕਈ ਸਿਆਸੀ ਪਾਰਟੀਆਂ ਨੇ ਧਰਮਯੁੱਧ ਮੋਰਚੇ ਦਾ ਸਮਰਥਨ ਕੀਤਾ ਸੀ, ਪਰ ਸ਼ਾਤਰ ਦਿਮਾਗ ਇੰਦਰਾ ਗਾਂਧੀ ਨੇ ਸਿੱਖਾਂ ਤੋਂ ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਨੂੰ ਖਤਰੇ ਦੀ ਦੁਹਾਈ ਪਾ ਕੇ ਉਹਨਾਂ ਦਾ ਸਮਰਥਨ ਤੋੜਨ ਦੀ ਵਿਉਂਤ ਘੜ ਲਈ ਸੀ। ਚੋਰੀ ਛਿਪੇ ਕੀਤੀਆਂ ਗੁਪਤ ਮੀਟਿੰਗਾਂ ਵਿੱਚ ਸਰਕਾਰ ਦੁਆਰਾ ਅਕਾਲੀ ਆਗੂਆਂ ਦੇ ਮਨ 'ਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਕੁੜੱਤਣ ਭਰੀ ਜਾਂਦੀ ਸੀ। ਅਕਾਲੀ ਆਗੂਆਂ ਵੱਲੋਂ ਸਿੱਖ ਕੌਮ ਨੂੰ ਦੱਸੇ ਬਿਨਾਂ ਚੋਰੀ ਛਿਪੇ ਕੀਤੀਆਂ ਜਾਂਦੀਆਂ ਇਹਨਾਂ ਮੀਟਿੰਗਾਂ ਬਾਰੇ ਸਿੱਖਾਂ ਦੇ ਮਨ ਵਿੱਚ ਵੀ ਸ਼ੰਕਾ ਤੇ ਰੋਸ ਪੈਦਾ ਹੁੰਦਾ ਸੀ। ਸੰਤ ਜਰਨੈਲ ਸਿੰਘ ਤਾਂ ਅਕਾਲੀ ਆਗੂਆਂ ਦੇ ਇਸ ਵਤੀਰੇ ਦੀ ਕਰੜੀ ਆਲੋਚਨਾ ਵੀ ਕਰਦਾ ਸੀ। ਇੰਦਰਾ ਗਾਂਧੀ ਵੱਲੋਂ 27 ਫਰਵਰੀ 1983 ਨੂੰ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਜਾ ਕੇ ਕੀਤਾ ਗਿਆ ਧਾਰਮਿਕ ਮੰਗਾਂ ਮੰਨਣ ਦਾ ਐਲਾਨ ਵੀ ਨਿਰਾ ਛਲਾਵਾ ਹੀ ਸੀ। ਸਿੱਖਾਂ ਦੀ ਮੰਗ ਪੂਰੇ ਸਿੱਖ ਜਗਤ ਵਿੱਚ ਗੁਰਬਾਣੀ ਦਾ ਪ੍ਰਸਾਰਣ ਕਰਨ ਲਈ ਹਾਈ ਪਾਵਰ ਟਰਾਂਸਮੀਟਰ ਲਾਉਣ, ਸਰਬ ਹਿੰਦ ਗੁਰਦੁਆਰਾ ਐਕਟ ਬਣਾਉਣ, ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਤੇ ਹਵਾਈ ਜਹਾਜ਼ ਵਿੱਚ ਕਕਾਰ ਕਿਰਪਾਨ ਸਮੇਤ ਸਫ਼ਰ ਕਰਨ ਦੀ ਸੀ, ਪਰ ਇਹਨਾਂ ਵਿੱਚੋਂ ਇੱਕ ਵੀ ਪੂਰੀ ਨਹੀਂ ਸੀ ਕੀਤੀ ਗਈ। ਇੰਦਰਾ ਦੇ ਇਸ ਐਲਾਨ ਨੂੰ ਨਾ ਤਾਂ ਅਕਾਲੀ ਦਲ ਨੇ ਹੀ ਪ੍ਰਵਾਨ ਕੀਤਾ ਸੀ ਤੇ ਨਾ ਹੀ ਇੰਦਰਾ ਸਰਕਾਰ ਨੇ ਇਸ ਨੂੰ ਲਾਗੂ ਹੀ ਕੀਤਾ ਸੀ। ਸੰਤ ਜਰਨੈਲ ਸਿੰਘ ਲੌਂਗੋਵਾਲ ਨੇ ਇੰਦਰਾ ਗਾਂਧੀ ਦੇ ਇਸ ਐਲਾਨ ਨੂੰ ਫਰਾਡ ਕਰਾਰ ਦਿੱਤਾ ਸੀ। ਧਰਮ ਯੁੱਧ ਮੋਰਚੇ ਦੀਆਂ ਮੁੱਖ ਰਾਜਨੀਤਿਕ ਮੰਗਾਂ ਦਰਿਆਈ ਪਾਣੀਆਂ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਹੈੱਡਵਰਕਸਾਂ ਤੇ ਕੰਟਰੋਲ ਅਤੇ ਪੰਜਾਬੀ ਬੋਲਦੇ ਇਲਾਕਿਆਂ ਦੀ ਪ੍ਰਾਪਤੀ ਸੀ। ਪਰ ਇੰਦਰਾ ਸਰਕਾਰ 1976 ਦੇ ਆਪਣੇ ਅਵਾਰਡ ਤੇ ਅੜੀ ਹੋਈ ਸੀ ਤੇ ਇਸ ਤੋਂ ਟਸ ਮਸ ਹੋਣ ਨੂੰ ਜ਼ਰਾ ਵੀ ਤਿਆਰ ਨਹੀਂ ਸੀ ਤੇ ਅਜਿਹਾ ਕਰਨਾ ਆਪਣੀ ਹੱਤਕ ਸਮਝਦੀ ਸੀ।
ਚੰਡੀਗੜ੍ਹ ਬਦਲੇ ਉਸਨੇ ਅਬੋਹਰ ਤੇ ਫਾਜ਼ਿਲਕਾ ਦੀਆਂ ਤਹਿਸੀਲਾਂ ਹਰਿਆਣੇ ਨੂੰ ਦੇ ਦਿੱਤੀਆਂ ਸਨ। ਉਸਨੇ ਦਰਿਆਈ ਪਾਣੀਆਂ ਦਾ ਗੈਰ ਰਿਪੇਰੀਅਨ ਰਾਜਾਂ ਰਾਜਸਥਾਨ, ਹਰਿਆਣਾ ਤੇ ਦਿੱਲੀ ਨੂੰ ਮਾਲਕ ਬਣਾ ਦਿੱਤਾ ਸੀ ਅਤੇ ਉਹ ਮੁੱਖ ਧਾਰਮਿਕ ਮੰਗਾਂ ਮੰਨਣ ਨੂੰ ਵੀ ਤਿਆਰ ਨਹੀਂ ਸੀ। ਸਰਕਾਰੀਆ ਕਮਿਸ਼ਨ ਦੀ ਸਥਾਪਨਾ ਕੇਂਦਰ ਰਾਜ ਸਬੰਧਾਂ ਲਈ ਸੀ, ਨਾ ਕਿ ਧਰਮ ਯੁੱਧ ਮੋਰਚੇ ਦੀ ਮੰਗ ਅਨੁਸਾਰ ਕੇਂਦਰ ਰਾਜ ਅਧਿਕਾਰਾਂ ਲਈ। ਅਕਾਲੀ ਦਲ ਨੇ ਧਰਮ ਯੁੱਧ ਮੋਰਚਾ ਰਾਜਾਂ ਨੂੰ ਵੱਧ ਅਧਿਕਾਰ ਦਿਵਾਉਣ ਲਈ ਲਾਇਆ ਸੀ ਤੇ ਅਕਾਲੀ ਆਗੂਆਂ ਨੇ ਇਸ ਕਮਿਸ਼ਨ ਦੀ ਇਸੇ ਕਰਕੇ ਆਲੋਚਨਾ ਵੀ ਕੀਤੀ ਸੀ। ਵਿਚਾਰਾ ਸਿੱਧੂ ਤਾਂ ਇਹ ਵੀ ਨਹੀਂ ਜਾਣਦਾ ਕਿ ਇਹ ਕਮਿਸ਼ਨ ਇੱਕ ਮੈਂਬਰੀ ਨਹੀਂ, ਤਿੰਨ ਮੈਂਬਰੀ ਸੀ। ਸੁਪਰੀਮ ਕੋਰਟ ਦਾ ਸੇਵਾ ਮੁਕਤ ਜੱਜ CRS Sarkaria ਇਸ ਦਾ ਚੇਅਰਮੈਨ ਸੀ ਤੇ ਸ਼੍ਰੀ B Shivaraman ਤੇ ਡਾਕਟਰ SR ਸੇਠ ਇਸ ਦੇ ਮੈਂਬਰ ਸਨ। ਪਰ ਸਿੱਧੂ ਸਰਕਾਰੀਆ ਕਮਿਸ਼ਨ ਨੂੰ ਇੱਕ ਮੈਂਬਰੀ ਕਮਿਸ਼ਨ ਦੱਸਦਾ ਹੈ। ਇੰਦਰਾ ਸਰਕਾਰ ਨੇ ਇਸ ਕਮਿਸ਼ਨ ਦੀ ਸਥਾਪਨਾ 9 ਜੂਨ 1983 ਨੂੰ ਕੀਤੀ ਸੀ ਅਤੇ ਇਸ ਨੇ 19 ਅਧਿਆਵਾਂ ਤੇ 247 ਸਿਫਾਰਸ਼ਾਂ ਕਰਕੇ ਜਨਵਰੀ 1988 ਵਿੱਚ ਆਪਣੀ ਰਿਪੋਰਟ ਦਿੱਤੀ ਸੀ। ਇੰਦਰਾ ਸਰਕਾਰ ਦਾ ਪੰਜਾਬ ਤੇ ਸਿੱਖਾਂ ਪ੍ਰਤੀ ਵਤੀਰਾ ਵੈਰ ਭਾਵਨਾ ਵਾਲਾ ਸੀ। ਅਕਾਲੀ ਆਗੂ ਅੱਕ, ਥੱਕ, ਥਿੜਕ ਅਤੇ ਡੋਲ ਚੁੱਕੇ ਸਨ। ਦੇਸ਼ ਭਗਤੀ ਦੀਆਂ ਜਨੂੰਨੀ ਸਰਕਾਰੀ ਸਿਆਸੀ ਪਾਰਟੀਆਂ ਦਰਬਾਰ ਸਾਹਿਬ ਤੇ ਫੌਜੀ ਹਮਲੇ ਲਈ ਇਕਸੁਰ ਸਨ। ਅਕਾਲੀ ਆਗੂਆਂ ਨੇ ਹਰੀ ਝੰਡੀ ਦੇ ਕੇ ਇੰਦਰਾ ਗਾਂਧੀ ਦਾ ਕੰਮ ਸੌਖਾ ਕਰ ਦਿੱਤਾ ਸੀ। ਹਮਲੇ ਦੀ ਤਿਆਰੀ ਲਈ ਜੰਗੀ ਮਸ਼ਕਾਂ ਵੀ ਪੂਰੀਆਂ ਹੋ ਚੁੱਕੀਆਂ ਸਨ। ਯੂਕੇ ਅਤੇ ਸੋਵੀਅਤ ਯੂਨੀਅਨ ਦੀ ਮਦਦ ਵੀ ਮਿਲ ਚੁੱਕੀ ਸੀ। ਹਮਲੇ ਲਈ ਪੰਚਮ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਚੁਣਿਆ ਗਿਆ ਸੀ। ਚੰਦੂ ਦੀ ਰੂਹ ਨੇ ਇਸੇ ਦਿਨ ਮੁੜ ਕਹਿਰ ਕਮਾਇਆ ਸੀ। ਇਹ ਹਮਲਾ ਕੱਲੀ ਕਾਂਗਰਸ ਪਾਰਟੀ ਦਾ ਹਮਲਾ ਨਹੀਂ, ਹਿੰਦ ਸਟੇਟ ਦਾ ਹਮਲਾ ਸੀ, ਜੋ ਫੌਜ ਦੇ ਤਿੰਨਾਂ ਅੰਗਾਂ ਥਲ, ਜਲ ਤੇ ਹਵਾਈ ਫੌਜ ਦੀ ਪੂਰੀ ਤਾਕਤ ਨਾਲ ਕੀਤਾ ਗਿਆ ਸੀ। ਇਸ ਨੂੰ ਕਾਂਗਰਸ ਪਾਰਟੀ ਵੱਲੋਂ 4 ਸਾਲ ਦੀ ਲੰਮੀ ਉਡੀਕ ਮਗਰੋਂ ਲੋਕ ਸਭਾ ਚੋਣਾਂ ਦੇ ਐਨ ਨੇੜੇ ਚੋਣ ਰਣਨੀਤੀ ਤਹਿਤ ਇੱਕ ਅਕਬਰ ਰੋਡ ਗਰੁੱਪ ਵੱਲੋਂ ਤਿਆਰ ਕੀਤੀ ਆਪਰੇਸ਼ਨ 2 ਯੋਜਨਾ ਨੂੰ ਲਾਗੂ ਕਰਨ ਲਈ ਕੀਤਾ ਗਿਆ ਹਮਲਾ ਦੱਸਣਾ ਰਾਅ ਦੇ ਸਾਬਕਾ ਅਧਿਕਾਰੀ GBS Sidhu ਦੇ ਮਨ ਦੀ ਘਾੜਤ ਹੀ ਹੈ, ਜਿਸ ਦਾ ਮੰਤਵ ਹਿੰਦ ਸਟੇਟ ਨੂੰ ਇਸ ਘੋਰ ਭਿਆਨਕ ਘੱਲੂਘਾਰੇ ਦੇ ਦੋਸ਼ ਤੋਂ ਬਰੀ ਕਰਕੇ ਸਿਰਫ ਕਾਂਗਰਸ ਪਾਰਟੀ ਦੀ ਇੰਦਰਾ ਸਰਕਾਰ ਤੱਕ ਸੀਮਤ ਕਰਨਾ ਹੈ। ਸਿੱਧੂ ਦੀ ਇਹ ਧਾਰਨਾ ਪੂਰੀ ਤਰ੍ਹਾਂ ਮਨ ਘੜਤ ਅਤੇ ਹਾਸੋਹੀਣੀ ਹੈ, ਕਿਉਂਕਿ ਇਸ ਤੇ ਇਹ ਸਵਾਲ ਖੜ੍ਹੇ ਹੁੰਦੇ ਨੇ ਕਿ ਭਾਜਪਾ ਸਮੇਤ ਇਸ ਹਮਲੇ ਦਾ ਸਮਰਥਨ ਕਰਨ ਵਾਲੀਆਂ ਦੇਸ਼ ਦੀਆਂ ਸਾਰੀਆਂ ਕਾਂਗਰਸ ਵਿਰੋਧੀ ਪਾਰਟੀਆਂ ਵੀ ਕਾਂਗਰਸ ਪਾਰਟੀ ਦੀ ਚੋਣ ਰਣਨੀਤੀ ਦੀ ਖੇਡ ਹੀ ਖੇਡ ਰਹੀਆਂ ਸਨ। ਕੀ ਅਕਾਲੀ ਦਲ ਵੱਲੋਂ ਹਮਲੇ ਲਈ ਦਿੱਤੀ ਹਰੀ ਝੰਡੀ ਵੀ ਕਾਂਗਰਸ ਪਾਰਟੀ ਨੂੰ ਚੁਣਾਵੀ ਲਾਹਾ ਦਿਵਾਉਣ ਲਈ ਹੀ ਸੀ? ਕੀ ਭਾਜਪਾ ਆਗੂਆਂ ਨੇ ਇੰਦਰਾ ਗਾਂਧੀ ਨੂੰ ਦੁਰਗਾ ਦੇਵੀ ਦਾ ਖਿਤਾਬ ਕਾਂਗਰਸ ਪਾਰਟੀ ਨੂੰ ਚੋਣ ਜਿਤਾਉਣ ਲਈ ਹੀ ਦਿੱਤਾ ਸੀ? ਕੀ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਵੱਲੋਂ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰਨ ਦਾ ਕਦਮ ਵੀ ਇੱਕ ਅਕਬਰ ਰੋਡ ਗਰੁੱਪ ਦੀ ਆਪਰੇਸ਼ਨ 2 ਯੋਜਨਾ ਦਾ ਹੀ ਹਿੱਸਾ ਸੀ? ਨਹੀਂ, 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 ਅਜਿਹਾ ਬਿਲਕੁਲ ਨਹੀਂ ਸੀ। ਸਿੱਧੂ ਦਾ ਇਹ ਵਿਸ਼ਲੇਸ਼ਣ ਪੂਰੀ ਤਰ੍ਹਾਂ ਗਲਤ ਅਤੇ ਹਾਸੋਹੀਣਾ, ਕਿਉਂਕਿ ਗੱਲਬਾਤ ਦਾ ਲੰਮਾ ਨਾਟਕ ਹੁਣ ਖਤਮ ਹੋ ਗਿਆ ਸੀ ਤੇ ਆਪਰੇਸ਼ਨ 2 ਦੀ ਯੋਜਨਾ ਅਨੁਸਾਰ ਪੰਜਾਬ ਦੀ ਸਮੱਸਿਆ ਦੇ ਹੱਲ ਲਈ ਅੰਤਮ ਹੱਲ ਲਾਗੂ ਕਰਨ ਦਾ ਸਮਾਂ ਆ ਗਿਆ ਸੀ, ਜਿਸ ਦੇ ਲਈ ਉਹਨਾਂ ਨੇ 4 ਸਾਲ ਇੰਤਜ਼ਾਰ ਕੀਤਾ ਸੀ। ਸਿੱਧੂ ਵੱਲੋਂ ਦਰਸਾਇਆ ਗਿਆ ਇਹ ਇੰਤਜ਼ਾਰ ਚੋਣ ਰਣਨੀਤੀ ਲਈ ਨਹੀਂ, ਹਿੰਦੂਤਵੀ ਸੋਚ ਦੀਆਂ ਧਾਰਨੀ ਅਤੇ ਸਿੱਖ ਵਿਰੋਧੀ ਸਾਰੀਆਂ ਸਿਆਸੀ ਪਾਰਟੀਆਂ ਨੂੰ ਹਮਲੇ ਲਈ ਇਕਸੁਰ ਕਰਨ ਲਈ ਕੀਤਾ ਗਿਆ ਸੀ। ਤਿੰਨ ਧਿਰੀ ਗੱਲਬਾਤ ਇਸੇ ਲਈ ਹੀ ਸ਼ੁਰੂ ਕੀਤੀ ਗਈ ਸੀ। ਜਦ ਇਸ ਗੱਲਬਾਤ ਵਿੱਚ ਸ਼ਾਮਲ ਸਰਕਾਰ ਵਿਰੋਧੀ ਸਾਰੀਆਂ ਸਿਆਸੀ ਪਾਰਟੀਆਂ ਇਸ ਹਮਲੇ ਲਈ ਇਕਸੁਰ ਹੋ ਗਈਆਂ ਅਤੇ ਅਕਾਲੀ ਦਲ ਨੇ ਵੀ ਹਰੀ ਝੰਡੀ ਦੇ ਦਿੱਤੀ, ਤਾਂ ਇੰਦਰਾ ਸਰਕਾਰ ਨੇ ਹਮਲਾ ਕਰਨ ਲਈ ਫੌਜ ਨੂੰ ਹੁਕਮ ਦੇ ਦਿੱਤਾ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।